ਸਤਿ ਸ਼੍ਰੀ ਅਕਾਲ ਜੀ, Sohi Kuldeep ਚੈਨਲ ਉੱਪਰ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਜੋ ਆਪਣੇ ਚੈਨਲ ਉੱਪਰ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹਾਂਜੀ, ਅੱਜ ਆਪਾਂ ਆਏ ਹੈਗੇ ਖੇਤ ਤੇ ਵਲੌਗ ਵੀ ਸਟਾਰਟ ਆਪਾਂ ਖੇਤੋਂ ਹੀ ਕਰ ਰਹੇ ਹਾਂ। ਖੇਤ ਆਪਾਂ ਆਏ ਹਾਂ ਲਸਣ ਬੀਜਣ। ਆਪਾਂ ਨੇ ਇੱਧਰ ਲਸਣ ਛਿੱਲ ਕੇ ਰੱਖ ਲਿਆ ਹੈਗਾ ਤੇ ਉਧਰ ਸੋਈ ਸਾਹਿਬ ਜੀ ਕਰ ਰਹੇ ਨੇ ਤਿਆਰੀਆਂ ਲਸਣ ਦੀਆਂ। ਉਹ ਬਣਾ ਰਹੇ ਨੇ ਕਿਆਰੀਆਂ ਛੋਟੀ ਛੋਟੀਆਂ, ਜਿਹਦੇ 'ਚ ਆਪਾਂ ਲਸਣ ਲਗਾਵਾਂਗੇ। ਲਸਣ ਆਪਾਂ ਇੱਧਰ ਲਾਵਾਂਗੇ, ਉਹ ਦੇਖੋ ਉੱਥੇ ਹੋ ਰਿਹਾ ਤਿਆਰ।
ਹਾਂਜੀ, ਆਪਣੀਆਂ ਕਿਆਰੀਆਂ ਹੋ ਗਈਆਂ ਸੀ ਤਿਆਰ ਤੇ ਆਪਾਂ ਲਾਉਣ ਲੱਗੇ ਸੀ ਲਸਣ।
ਲੋ ਜੀ, ਆਪਾਂ ਨੇ ਇੱਧਰ ਲਾਤਾ ਮੇਥੀ ਤੇ ਪਾਲਕ, ਇੱਥੇ ਲਾਇਆ ਲਸਣ ਤੇ ਥੋੜੀਆਂ ਜਿਹੀਆਂ ਲਾਤੀਆਂ ਆਪਾਂ ਇੱਧਰ ਗਾਜਰਾਂ ਤੇ ਇੱਧਰ ਲਾ ਦਿੱਤੇ ਆਪਾਂ ਸ਼ਲਗਮ। ਤੇ ਹੁਣ ਆਪਾਂ ਛੱਡ ਦਾਂਗੇ ਪਾਣੀ ਇਹਨਾਂ 'ਚ। ਜੀ, ਹੁਣ ਆਪਾਂ ਲਸਣ ਬੀਜ ਕੇ ਆਪਾਂ ਚੱਲੇ ਸੀ ਵਾਪਸ ਘਰ ਨੂੰ।
ਹਾਂਜੀ, ਇੱਥੇ ਆਪਾਂ ਆ ਗਏ ਸੀ ਘਰ। ਘਰ ਆ ਕੇ ਆਪਾਂ ਬਣਾਈਆਂ ਮੱਠੀਆਂ ਤੇ ਅੱਜ ਦੇ ਬਲੌਗ the and ਆਪਾਂ ਇੱਥੇ ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਕਿਸੇ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।